ਮੈਂ ਰਜੇਸ਼ ਬਾਂਸਲ ਜੀ, ਮੈਂ ਜਨਰਲ, ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਰਜੇਸ਼ ਬਾਂਸਲ ਜੀ, ਮੈਂ ਜਨਰਲ ਸਕੱਤਰ State Union Inspector State Union Punjab Food Supply ਜੀ।
ਕੀ ਕਾਰਨ ਆ ਤੁਹਾਨੂੰ ਧਰਨਾ ਦੇਣਾ ਪਿਆ?
ਸਾਡੀਆਂ ਜੀ ਇੱਕ ਮੰਗਾਂ ਨੇ ਬਹੁਤ ਸ- ਲੰਬੇ ਸਮੇਂ ਤੋਂ ਲਟਕ ਰਹੀਆਂ ਨੇ। ਇਸ ਸੰਬੰਧ ਦੇ ਵਿੱਚ ਅਸੀਂ ਵਾਰ-ਵਾਰ ਚੰਡੀਗੜ੍ਹ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਮਿਲ ਰਹੇ ਹਾਂ, ਪਰ ਉਹਨਾਂ ਵੱਲੋਂ ਇਹਨਾਂ ਸੰਬੰਧੀ ਸਾਨੂੰ ਲਾਰਾ ਲੱਪਾ ਲਾਇਆ ਜਾ ਰਿਹਾ ਹੈ ਤੇ ਇਸ ਕਾਰਨ ਕਰਕੇ ਫੀਲਡ ਸਟਾਫ ਬਹੁਤ ਜ਼ਿਆਦਾ ਦੁਖੀ ਹੋ ਗਿਆ। ਤੇ ਐਂਡ ਦੇ ਵਿੱਚ ਅਸੀਂ ਪੱਚੀ ਤਰੀਕ ਨੂੰ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਤੇ ਉਹਨਾਂ ਨੂੰ ਦੱਸਿਆ ਵੀ ਆਹ ਜਿਹੜੀਆਂ ਮੰਗਾਂ ਨੇ, ਜੇ ਨਹੀਂ ਮੰਨੀਆਂ ਜਾਣਗੀਆਂ ਤਾਂ ਫਿਰ ਅਸੀਂ ਇੱਕ ਤਰੀਕ ਤੋਂ ਅਸੀਂ ਕੋਈ ਨਾ ਕੋਈ ਕੋਰਸ ਆਫ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ। ਪਰ ਉਹਨਾਂ ਨੇ ਇਸ ਸੰਬੰਧੀ ਵੀ ਕੋਈ ਸਾਨੂੰ ਕਾਰਵਾਈ ਨਹੀਂ ਕੀਤੀ ਗਈ, ਤਾਂ ਇਸ ਨੂੰ ਫਿਰ ਦੁਖੀ ਹੋ ਕੇ ਅੱਜ ਅਸੀਂ ਇਹ ਸਾਨੂੰ ਅੱਜ ਧਰਨਾ ਦੇਣਾ ਪਿਆ।
ਕਿੰਨੇ ਦਿਨ ਚੱਲੇਗਾ ਜੀ ਧਰਨਾ?
ਧਰਨਾ ਹੁਣ ਇਹ ਲਗਾਤਾਰ ਚੱਲੇਗਾ ਜੀ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਸ ਸੰਘਰਸ਼ ਨੂੰ ਅਸੀਂ ਅੱਗੇ ਦੇ ਅੱਗੇ ਵਧਾਉਂਦੇ ਜਾਵਾਂਗੇ। ਅੱਜ ਤੇ ਕੱਲ੍ਹ ਲਈ ਅਸੀਂ ਇੱਥੇ ਹੀ ਧਰਨਾ ਲਾਵਾਂਗੇ ਜ਼ਿਲ੍ਹਾ ਪੱਧਰ ਤੇ। ਜੇ ਸਾਨੂੰ ਕੋਈ ਵੀ ਫਿਰ ਵੀ ਹੈੱਡ ਆਫਿਸ ਤੋਂ ਕੋਈ ਰਿਸਪੌਂਸ ਨਾ ਆਇਆ ਤਾਂ ਅਗਲੇ ਹਫਤੇ ਫਿਰ ਅਸੀਂ ਚੰਡੀਗੜ੍ਹ ਮੁੱਖ ਦਫ਼ਤਰ ਵਿਖੇ ਧਰਨਾ ਦੇਣ ਦਾ ਪ੍ਰੋਗਰਾਮ।
ਪੰਜਾਬ 'ਚ ਬਾਕੀ ਜ਼ਿਲ੍ਹਿਆਂ 'ਚ ਵੀ ਇਸ ਤਰ੍ਹਾਂ ਦਾ ਪ੍ਰੋਟੈਸਟ ਹੋ ਰਿਹਾ?
ਹਾਂਜੀ ਹਾਂ, ਇਹ ਸਾਰੇ ਪੰਜਾਬ ਦੇ ਵਿੱਚ ਆਪਣੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਹ ਧਰਨੇ ਦਿੱਤੇ ਜਾ ਰਹੇ ਨੇ ਤੇ ਇਹਨਾਂ ਮੰਗਾਂ ਪ੍ਰਤੀ ਹੀ ਸਾਰੇ ਜੋ ਦੁਖੀ ਨੇ ਉਹਨਾਂ ਬਾਰੇ ਦੱਸਿਆ ਜਾ ਰਿਹਾ।
ਕੀ ਤੁਹਾਡਾ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਇਸ ਸੰਬੰਧ ਵਿੱਚ ਕਦੇ ਗੱਲਬਾਤ ਹੋਈ ਹੋਵੇ ਜਾਂ ਕੋਈ ਮੰਗ ਪੱਤਰ ਦਿੱਤਾ ਹੋਵੇ?
ਨਹੀਂ, ਇਸ ਸਰਕਾਰੀ ਨੁਮਾਇੰਦੇ ਨਾਲ ਨਹੀਂ, ਸਾਡੇ ਮੁੱਖ ਦਫ਼ਤਰ ਦੇ ਜੋ ਉੱਚ ਅਧਿਕਾਰੀ ਨੇ ਉਹਨਾਂ ਨੂੰ ਹੀ ਮਿਲਿਆ ਜਾ ਰਿਹਾ ਲਗਾਤਾਰ।
ਤੁਸੀਂ ਮੰਗ- ਮੰਤਰੀ ਨੂੰ ਕਿਉਂ ਨਹੀਂ ਮਿਲੇ?
ਸਾਨੂੰ ਇਹ ਵਾਰੀ-ਵਾਰੀ ਇਹੀ ਕਹੀ ਗਿਆ ਵੀ ਤੁਹਾਡੀਆਂ ਮੰਗਾਂ ਨੂੰ ਇਹ ਪੂਰਾ ਕਰ ਦਿੱਤਾ ਜਾਵੇਗਾ, ਵੀ ਕਿਉਂਕਿ ਮੰਗਾਂ ਜੇ ਆਪਸੀ ਕਹੀਏ ਵੀ ਬਹੁਤ ਇਹ ਮੰਗਾਂ ਨੇ, ਸਾਡੇ ਹੱਕ ਨੇ, ਜਿਨ੍ਹਾਂ ਨੂੰ ਮੰਗਾਂ ਬਣ ਗਈਆਂ ਸਾਡੀਆਂ। ਇਹ ਬਹੁਤ ਛੋਟੇ ਪੱਧਰ ਦੀ ਗੱਲ ਸੀ, ਪਰ ਅਧਿਕਾਰੀਆਂ ਵੱਲੋਂ ਨਾ ਰਿਸਪੌਂਸ ਦੇਣ ਕਰਕੇ ਇਹ ਸਾਰੀਆਂ ਜਿਹੜੀਆਂ ਨੇ ਕੰਮ ਵਿਗੜ ਗਿਆ ਜੀ।
ਕੀ ਲੱਗਦਾ ਹੁਣ ਕਿਸੇ ਮੰਤਰੀ ਜਾਂ ਮੁੱਖ ਮੰਤਰੀ ਨੂੰ ਮਿਲੋਗੇ ਇਸ ਸੰਬੰਧੀ?
ਦੇਖੋ ਜੀ, ਜੇ ਸਾਨੂੰ ਕਹੇ ਰਿਸਪੌਂਸ ਹੁੰਦਾ, ਹੁਣ ਅਸੀਂ ਕਿਸੇ ਵੀ ਤੱਕ ਮਿਲਾਂਗੇ। ਜੇ ਸਾਨੂੰ ਅਧਿਕਾਰੀ ਨੇ ਨਾ ਰਿਸਪੌਂਸ ਦਿੱਤਾ, ਫਿਰ ਅਸੀਂ ਮੰਤਰੀ ਸਾਡੇ ਜਿਹੜੇ ਫੂਡ ਸਪਲਾਈ ਮੰਤਰੀ ਨੇ ਸ਼੍ਰੀ ਕਟਾਰੂਚੱਕ ਜੀ, ਉਹਨਾਂ ਨੂੰ ਵੀ ਮਿਲਾਂਗੇ ਅਸੀਂ, ਤੇ ਜੇ ਲੋੜ ਪਈ ਤਾਂ ਫਿਰ ਮੁੱਖ ਮੰਤਰੀ ਸਾਹਿਬ ਕੋਲ ਵੀ ਜਾਵਾਂਗੇ।
ਕੀ ਨਾਮ ਆ ਸਰ ਆਪਣਾ?
ਮੇਰਾ ਨਾਮ ਪੰਕਜ ਗਰਗ ਜੀ, ਜ਼ਿਲ੍ਹਾ ਪ੍ਰਧਾਨ ਇੰਸਪੈਕਟਰ ਯੂਨੀਅਨ ਸੰਗਰੂਰ।
ਕੀ ਕਾਰਨ ਆ ਜੋ ਤੁਹਾਨੂੰ ਇੱਕ ਧਰਨਾ ਦੇਣਾ ਪੈ ਰਿਹਾ ਦਫ਼ਤਰ ਤੇ?
ਸਾਡੇ ਧਰਨੇ ਦਾ ਕਾਰਨ ਜੀ ਸਾਡੇ ਮਹਿਕਮੇ ਦੀ ਇੰਸਪੈਕਟਰ ਯੂਨੀਅਨ ਜੋ ਫੀਲਡ ਸਟਾਫ ਹੈ, ਉਹਦੇ ਪ੍ਰਤੀ ਬੇਰੁਖੀ ਹੈ ਜੀ। ਲਗਭਗ ਡੇਢ ਦੋ ਸਾਲ ਹੋ ਗਏ, ਸਾਡੇ ਵੱਖ-ਵੱਖ ਤਰ੍ਹਾਂ ਦੀਆਂ ਜੋ ਮੰਗਾਂ ਨੇ ਉਹ ਮੁੱਖ ਦਫ਼ਤਰ ਵੱਲੇ ਪੈਂਡਿੰਗ ਪਈਆਂ ਨੇ। ਅਸੀਂ ਵਾਰ-ਵਾਰ ਆਪਦੇ ਅਫਸਰ ਸਾਹਿਬਾਨਾਂ, ਜੋ ਅਧਿਕਾਰੀ ਸਾਹਿਬਾਨ ਨੇ ਸੰਬੰਧਿਤ, ਉਹਨਾਂ ਨੂੰ ਮਿਲ ਕੇ ਇਹਨਾਂ ਬਾਰੇ ਜ਼ਿਕਰ ਕਰ ਚੁੱਕੇ ਹਾਂ, ਆਪਦੀਆਂ ਮੰਗਾਂ ਵਾਸਤੇ ਬੇਨਤੀ ਕਰ ਚੁੱਕੇ ਹਾਂ, ਪਰੰਤੂ ਡੇਢ ਦੋ ਸਾਲ ਹੋਣ ਦੇ ਬਾਵਜੂਦ ਸਾਡੀਆਂ ਮੰਗਾਂ ਵੱਲ ਕੋਈ ਤਾਂ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਸਮੂਹ ਯੂਨੀਅਨ ਨੇ ਆਪਦਾ ਫੈਸਲਾ ਕਰਦੇ ਹੋਏ ਇੱਕ ਹਫ਼ਤਾ ਪਹਿਲਾਂ ਡਾਇਰੈਕਟਰ, ਮਾਨਯੋਗ ਡਾਇਰੈਕਟਰ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਸੀ ਤੇ ਇੱਕ ਹਫ਼ਤਾ ਹੋਣ ਦੇ ਬਾਵਜੂਦ ਵੀ ਉੱਤੇ ਕਾਰਵਾਈ ਨਾ ਹੋਈ ਤਾਂ ਸਾਨੂੰ ਮਜਬੂਰਨ ਧਰਨੇ ਤੇ ਬੈਠਣ ਵਾਸਤੇ ਮਜਬੂਰ ਹੋਣਾ ਪਿਆ।
ਜੋ ਹੁਣ ਧਰਨੇ 'ਚ ਬੈਠੇ ਹੋ, ਕੀ ਡਿਸਟ੍ਰਿਕਟ ਸੰਗਰੂਰ ਦੇ ਟੋਟਲ?
ਨਹੀਂ ਜੀ, ਇਸ ਇਹ ਜਿਹੜਾ ਧਰਨਾ ਹੈ, ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਲੱਗ ਰਿਹਾ ਹੈ ਜੀ। ਪੂਰਾ ਪੰਜਾਬ ਦੇ ਵਿੱਚ ਸਿਰਫ ਐਮਰਜੈਂਸੀ ਕੰਮ ਸਾਡੇ ਜਿਸ ਤਰ੍ਹਾਂ ਸਪੈਸ਼ਲ ਨੇ ਜਾਂ ਹੋਰ ਐਮਰਜੈਂਸੀ ਵਰਕ ਨੇ, ਉਹਨੂੰ ਛੱਡ ਕੇ ਸਾਰਾ ਕੰਮਕਾਰ ਬੰਦ ਹੈ ਜੀ।
ਕਿੰਨਾ ਚਿਰ ਇਹ ਧਰਨਾ ਲੱਗਿਆ ਰਹੇਗਾ?
ਜੋ ਸਾਡੀ ਸਟੇਟ ਬਾਡੀ ਦੀ ਕਾਲ ਹੈ, ਉਹਦੇ ਵਿੱਚ ਅੱਜ ਤੇ ਕੱਲ੍ਹ ਅਸੀਂ ਜ਼ਿਲ੍ਹਾ ਪੱਧਰ ਧਰਨਾ ਦੇਵਾਂਗੇ। ਜੇਕਰ ਸਾਡੀ ਮੰਗ ਤੇ ਫਿਰ ਵੀ ਧਿਆਨ ਨਹੀਂ ਦਿੱਤਾ ਜਾਂਦਾ, ਸੋਮਵਾਰ ਨੂੰ ਹਰ ਤਰ੍ਹਾਂ ਦਾ ਕੰਮ ਬੰਦ ਕਰਕੇ ਅਸੀਂ ਮੁੱਖ ਦਫ਼ਤਰ ਅਨਾਜ ਭਵਨ ਚੰਡੀਗੜ੍ਹ ਵਿਖੇ ਧਰਨਾ ਸ਼ੁਰੂ ਕਰਾਂਗੇ।
ਮੁੱਖ ਮੰਤਰੀ ਪੰਜਾਬ ਦਾ ਕਹਿੰਦਾ ਕਿ ਅਸੀਂ ਕਿਸੇ ਤਰ੍ਹਾਂ ਦੇ ਧਰਨੇ ਨਹੀਂ ਲੱਗਣ ਦਿੱਤੇ ਜਾ ਰਹੇ, ਪਰ ਫਿਰ ਵੀ ਤੁਹਾਡੇ ਵੱਲੋਂ ਧਰਨਾ ਲਗਾਇਆ ਜਾ ਰਿਹਾ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਜੀ। ਅਸੀਂ ਸਾਰਾ ਕੰਮ, ਸਾਡਾ ਮਹਿਕਮਾ, ਸਾਡਾ ਫੂਡ ਸਪਲਾਈ, ਜਿੱਡਾ ਸਾਡਾ ਵੋਲਿਊਮ ਆਫ ਵਰਕ ਹੈ, ਜਿੱਡਾ ਸਾ- ਸਾਡੇ ਇੰਸਪੈਕਟਰ ਸਾਹਿਬਾਨ ਆਪਣਾ ਕੰਮ ਇਮਾਨਦਾਰੀ ਨਾਲ ਸੀਜ਼ਨ ਦੇ ਵਿੱਚ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਨੇ। ਸਾਡੀਆਂ ਜਾਇਜ਼ ਮੰਗਾਂ, ਸਾਡੇ ਕਨਵੀਨੈਂਸ ਅਲਾਉਂਸ, ਸਾਡੇ ਮੰਡੀ ਨਾਲ ਰਿਲੇਟਡ ਬਿੱਲ ਜਿਹੜੇ ਅਸੀਂ ਆ- ਹੁਣ ਤੱਕ ਪੇ ਕੀਤੇ ਪਏ ਨੇ ਆਪਣੀ ਜੇਬ ਦੇ ਵਿੱਚੋਂ, ਉਹ ਸਾਨੂੰ ਸਰਕਾਰ ਵੱਲੋਂ ਪੇ ਨਹੀਂ ਕੀਤੇ ਜਾ ਰਹੇ, ਸਾਡੇ ਮਹਿਕਮੇ ਵੱਲੋਂ ਪੇ ਨਹੀਂ ਕੀਤੇ ਜਾ ਰਹੇ। ਸਾਡਾ ਰੁ- ਰੁਖ ਦਾ ਜਿਹੜਾ ਸਾਡਾ ਸ਼ਿਕਵਾ ਹੈ, ਉਹ ਆਪਣੇ ਮਹਿਕਮੇ ਪ੍ਰਤੀ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਸੰਗਰੂਰ ਇੰਸਪੈਕਟਰ ਯੂਨੀਅਨ ਦਾ।
ਕੀ ਕਾਰਨ ਆ ਜੋ ਤੁਹਾਨੂੰ ਦਫ਼ਤਰ ਦੇ ਅੱਗੇ ਧਰਨਾ ਲਗਾਉਣਾ ਪੈ ਰਿਹਾ?
ਇਹਦੇ ਵਿੱਚ ਜੀ ਸਾਡੀਆਂ ਕੁਝ ਮੰਗਾਂ ਨੇ। ਮਹਿਕਮੇ ਨਾਲ ਪਹਿਲਾਂ ਵੀ ਸਾਡਾ ਕੁਝ ਗੱਲਾਂ ਤੇ ਸਮਝੌਤਾ ਹੋ ਚੁੱਕਿਆ ਸੀ, ਜਿਵੇਂ ਸਾਨੂੰ ਇਸ ਕਨਵੇਂਸ ਅਲਾਉਂਸ ਦਿੱਤਾ ਜਾਊਗਾ, ਸਾਨੂੰ ਮੰਡੀਆਂ ਸ਼ੈਲਰਾਂ ਦੇ ਵਿੱਚ ਚੈਕਿੰਗ ਕਰਨ ਲਈ ਜਾਣਾ ਪੈਂਦਾ ਹੈ, ਪਰ ਉਹ ਇੱਕ ਸਾਲ ਤੋਂ ਫਾਈਲਾਂ ਲਟਕੀਆਂ ਪਈਆਂ ਨੇ, ਬਿੱਲ ਗਏ ਹੋਏ ਨੇ, ਬਿੱਲ ਕਲੀਅਰ ਨਹੀਂ ਹੋਏ ਹੈਗੇ। ਤੇ ਹੋਰ ਵੀ ਸਾਡੇ ਮਹਿਕਮੇ ਰਿਲੇਟਡ ਕਾਫੀ ਮੰਗਾਂ ਨੇ, ਜਿਵੇਂ ਲੇਬਰ ਵਗੈਰਾ ਗੋਦਾਮਾਂ ਵਿੱਚ ਕੰਮ ਕਰਦੀ ਹੈ, ਉਹਨਾਂ ਦਾ ਰੇਟ ਨਹੀਂ ਵਧਾਇਆ ਜਾ ਰਿਹਾ ਹੈਗਾ, ਤੇ ਕੋਈ ਸਿਕਿਉਰਿਟੀ ਗਾਰਡ ਦੀਆਂ ਤਨਖਾਹ ਵਗੈਰਾ ਲੇਟ ਹੋ ਜਾਂਦੀਆਂ ਨੇ, ਉਹ ਮਹਿਕਮੇ ਨਾਲ ਰਿਲੇਟਡ ਨੇ। ਸਾ- ਅਸੀਂ ਜਿਹੜਾ ਇਹ ਧਰਨਾ ਲਾਇਆ, ਸਿਰਫ ਆਪਣੀਆਂ ਜਾਇਜ਼ ਮੰਗਾਂ ਲਈ ਲਾਇਆ ਵੀ ਸਾਨੂੰ ਇਸ ਨੂੰ ਕੰਮ ਨੂੰ ਸਟ੍ਰੀਮਲਾਈਨ ਕੀਤਾ ਜਾ ਸਕੇ, ਤਾਂ ਕਿ ਅਸੀਂ ਆਪਣਾ ਕੰਮ ਸਮੇਂ ਸਿਰ ਕਰ ਕਰ ਸਕੀਏ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਤੁਸੀਂ ਆਪਣੇ ਮਹਿਕਮੇ ਦੇ ਅਫਸਰਾਂ ਨਾਲ ਇਸ ਰਿਗਾਰਡਿੰਗ ਕੋਈ ਗੱਲਬਾਤ ਕੀਤੀ ਹੈ ਜਾਂ ਪਹਿਲਾਂ ਕੋਈ ਧਰਨਾ ਦਿੱਤਾ?
ਨਹੀਂ, ਪਹਿਲਾਂ ਅਸੀਂ ਧਰਨਾ ਨਹੀਂ ਦਿੱਤਾ ਜੀ। ਉਹਨਾਂ ਨਾਲ ਗੱਲਬਾਤ ਲਗਾਤਾਰ ਜਾਰੀ ਹੈ। ਉਹਨਾਂ ਨੂੰ ਬੇਨਤੀ ਪੱਤਰ, ਚਿੱਠੀ ਪੱਤਰ ਵਗੈਰਾ ਦਿੱਤਾ ਜਾਂਦਾ ਦਿੱਤਾ ਜਾ ਰਿਹਾ ਹੈ, ਪਹਿਲਾਂ ਵੀ ਦਿੱਤਾ ਗਿਆ ਹੈ, ਤਾਂ ਪਰ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਉਹ ਕੰਮ ਡਿਲੇ ਹੁੰਦਾ ਜਾ ਰਿਹਾ ਹੈ, ਤਾਂ ਇਸ ਲਈ ਸਾਨੂੰ ਮਜਬੂਰੀ ਦੇ ਵਿੱਚ ਇਹ ਧਰਨੇ ਵਾਲਾ ਰੁਖ ਤਿਆਰ ਕਰਨਾ ਪਿਆ।
ਜੇ ਮਹਿਕਮਾ ਤੁਹਾਡੀ ਨਹੀਂ ਸੁਣਦਾ ਤਾਂ ਕੀ ਇਹ ਤੋਂ ਵੱਡਾ ਪ੍ਰੋਟੈਸਟ ਹੋਵੇਗਾ?
ਹਾਂਜੀ ਹਾਂ, ਅਸੀਂ ਦੋ ਦਿਨ ਲਈ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ ਇਹ ਧਰਨੇ ਰੱਖੇ ਨੇ ਜੀ। ਅਗਰ ਦੋ ਦਿਨ ਦੇ ਵਿੱਚ ਸਾਨੂੰ ਕੋਈ ਆਸ਼ਵਾਸਨ ਨਾ ਦਿੱਤਾ ਗਿਆ, ਤਾਂ ਅਸੀਂ ਸੋਮਵਾਰ ਤੋਂ ਮੁੱਖ ਦਫ਼ਤਰ ਚੰਡੀਗੜ੍ਹ ਅਨਾਜ ਭਵਨ ਦੇ ਵਿੱਚ ਪੂਰਾ ਪੰਜਾਬ ਧਰਨਾ ਦੇਵੇਗਾ।